ਦਾਂਗੇ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਲੈਂਡ ਪੋਲਿੰਗ ਨੂੰ ਲੈ ਕੇ ਹੀ ਕਿਸਾਨਾਂ ਦੀ ਖੁਸ਼ਹਾਲੀ ਦਾ ਕਾਰਨ ਦੱਸਣ ਦੇ ਬਾਵਜੂਦ ਵੀ ਪਿੰਡ ਘੁਰਾਲਾ ਦੇ ਜ਼ਮੀਨ ਮਾਲਕ ਜਿਹੜੇ ਨੇ ਕਿਸਾਨ ਦੇ ਵਿੱਚ ਆਪਣੀ ਜ਼ਮੀਨ ਸਰਕਾਰ ਨੂੰ ਦੇਣ ਦੇ ਲਈ ਤਿਆਰ ਨਹੀਂ ਹਨ। ਪਿੰਡ ਦੀ ਅੱਸੀ ਏਕੜ ਦੇ ਕਰੀਬ ਜ਼ਮੀਨ ਲੈਂਡ ਪੋਲਿੰਗ ਦੇ ਤਹਿਤ ਅਕਵਾਇਰ ਕੀਤੇ ਜਾਣ ਦੇ ਲਈ ਨੋਟਿਸ ਪਿੰਡ ਦੇ ਘੁਰਾਲਾ ਦੇ ਜ਼ਮੀਨ ਮਾਲਕਾਂ ਨੂੰ ਆ ਚੁੱਕੇ ਨੇ। ਇਸ ਤੋਂ ਬਾਅਦ ਉਹ ਲਗਾਤਾਰ ਜਿਹੜੇ ਨੇ ਇਸ ਦੇ ਖਿਲਾਫ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲ ਰਹੇ ਹਨ ਅਤੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਜ਼ਬਰਦਸਤੀ ਨਾ ਕਰੇ, ਜੇਕਰ ਸਾਡੀ ਜ਼ਮੀਨ ਤੇ ਜ਼ਬਰਦਸਤੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਫਿਰ ਕਿਸਾਨ ਪਰਿਵਾਰ ਸਾਮੂਹਿਕ ਆਤਮ ਹੱਤਿਆ ਕਰ ਲੈਣਗੇ।
ਕੋਈ ਬਜ਼ੁਰਗ, ਛੋਟੀਆਂ ਭੈਣਾਂ, ਇਹ ਨਗਰ ਨਿਵਾਸੀ ਜਿੰਨੇ ਲੋਕ ਆ, ਅਸੀਂ ਪਿੰਡ ਘੁਰਾਲੇ ਦੇ ਅੱਸੀਆਂ ਕਿੱਲਿਆਂ ਦੇ ਮਾਲਕ, ਜੋ ਸਰਕਾਰ ਨੇ ਜ਼ਮੀਨ ਅਕਵਾਇਰ ਕੀਤੀ ਆ, ਇਹ ਸਾਨੂੰ ਤੀਸਰੀ ਵਾਰੀ ਅਰਕਾਂ 'ਚ ਝੱਲਣਾ ਪੈ ਰਿਹਾ ਕਿ ਪਹਿਲੇ ਸਾਡੀ ਬਾਈਪਾਸ 'ਚ ਜ਼ਮੀਨ ਅਕਵਾਇਰ ਹੋਈ, ਫਿਰ ਇੰਪਰੂਵਮੈਂਟ ਟਰਸਟ 'ਚ ਹੋਈ, ਹੁਣ ਲੈਂਡ ਪੂਲਿੰਗ ਤਹਿਤ ਹੋ ਰਹੀ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਕੈਂਸਲ ਕੀਤਾ ਜਾਵੇ। ਜੇ ਨਹੀਂ ਕੈਂਸਲ ਕਰੋਗੇ ਤੇ ਇਹ ਲੋਕ ਜਿਹੜੇ ਆ ਮਜਬੂਰ ਹੋ ਜਾਣਗੇ ਸੜਕਾਂ ਤੇ ਉਤਰਨਾ ਤੇ ਸਰਕਾਰ ਲਈ ਵੀ ਮੁਸ਼ਕਲ ਆ ਜਾਏਗੀ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਇਹ ਜ਼ਮੀਨ ਜਿਹੜੀ ਹੈ ਨੋਟੀਫਿਕੇਸ਼ਨ, ਕਿਉਂਕਿ ਅਸੀਂ ਸਾਰੇ ਲੋਕ ਹੀ ਨਹੀਂ ਚਾਹੁੰਦੇ ਔਰ ਸਾਰੇ ਲੋਕ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ, ਉਹ ਥੋੜੀਆਂ ਥੋੜੀਆਂ ਜ਼ਮੀਨਾਂ ਵਾ, ਇਸ ਕਰਕੇ ਸਰਕਾਰ ਜਿਹੜੀ ਆ ਇਹਨੂੰ ਜ਼ਮੀਨ ਨੂੰ ਗ੍ਰੈਬ ਕਰਨੀ ਚਾਹੁੰਦੀ ਆ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ, ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦੇ ਆ ਕਿ ਜਦੋਂ ਅਸੀਂ ਲਿਖ ਕੇ ਦੇ ਚੁੱਕੇ ਐਸਡੀਐਮ ਸਾਹਿਬ ਨੂੰ ਔਰ ਐਫੀਡੇਵਿਟ ਤੱਕ ਦੇ ਚੁੱਕੇ ਆ ਕਿ ਅਸੀਂ ਅੱਸੀ ਕਿੱਲਿਆਂ ਦੇ ਮਾਲਕ ਆ, ਅੱਸੀ ਕਿੱਲੇ ਜ਼ਮੀਨ ਜਿਹੜੀ ਹੈ ਸਾਡੀ ਐਕਵਾਇਰ ਨਾ ਕੀਤੀ ਜਾਵੇ, ਤੇ ਸਰਕਾਰ ਨੂੰ ਫਿਰ ਦੁਬਾਰਾ ਪੁਰਜ਼ੋਰ ਅਪੀਲ ਕਰਦੇ ਆ ਕਿ ਇਹਨੂੰ ਜਿਹੜਾ ਕੈਂਸਲ ਕੀਤਾ ਜਾਏ। ਸਾਨੂੰ ਸ਼ੱਕ ਆ ਕਿ ਅੱਜ ਤੱਕ ਦੋ ਮਹੀਨੇ ਹੋ ਗਿਆ ਸਰਕਾਰ ਦਾ ਕੋਈ ਨੁਮਾਇੰਦਾ ਸਾਡੇ ਪਿੰਡ ਨਹੀਂ ਆਇਆ ਕਿ ਪਿੰਡ ਆ ਕੇ ਕਿਸੇ ਨੇ ਪੁੱਛਿਆ ਹੋਵੇ ਕਿ ਤੁਸੀਂ ਜ਼ਮੀਨ ਦੇਣਾ ਚਾਹੁੰਦੇ ਹੋ, ਨਹੀਂ ਦੇਣਾ ਚਾਹੁੰਦੇ। ਅਸੀਂ ਸਰਕਾਰ ਕੋਲ ਗਏ ਹਾਂ, ਜਾ ਕੇ ਜਾ ਕੇ ਸਰਕਾਰ ਨੂੰ ਦੱਸਿਆ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। ਸਾਡੀ ਰਿਕੁਐਸਟ ਇਹੀ ਹੈ ਕਿ ਉੱਤੋਂ ਤੱਕ ਗੱਲ ਪਹੁੰਚਾਈ ਜਾਵੇ। ਜੋ ਨੁਮਾਇੰਦੇ ਜਿਹੜੇ ਆ ਇੱਥੇ ਨੁਮਾਇੰਦਗੀ ਕਰਦੇ ਆ, ਉਹਨਾਂ ਨੂੰ ਵੀ ਮਿਲ ਚੁੱਕੇ ਆ, ਸਾਰੇ ਮਤਲਬ ਪਰਿਵਾਰ ਮਿਲ ਚੁੱਕਾ, ਪਿੰਡ ਦੇ ਸਾਰੇ ਮੋਹਤਬਰ ਮਿਲ ਚੁੱਕੇ ਆ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। ਇੱਥੇ ਕਿਸੇ ਪਾਰਟੀ ਦੇ ਬੰਦੇ ਨੇ ਕਿਸੇ ਨੇ ਕਿਸੇ ਦੀ ਸਾਰ ਨਹੀਂ ਲਈ। ਇਸ ਕਰਕੇ ਅਸੀਂ ਸਰਕਾਰ ਅੱਗੇ ਫਿਰ ਬੇਨਤੀ ਕਰਦੇ ਹਾਂ ਕਿ ਅਸੀਂ ਸਾਰੇ ਮਾਲਕ ਜਿਹੜੇ ਆ ਇੱਕ ਮਰਲਾ ਵੀ ਜ਼ਮੀਨ ਨਹੀਂ ਦੇਣਾ ਚਾਹੁੰਦੇ, ਆ ਕੇ ਬਿਆਨ ਲੈ ਸਕਦੀ ਪਿੰਡ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪਿੰਡ ਘੁਰਾਲਾ ਦੀ ਅੱਸੀ ਏਕੜ ਪੈਲੀ ਜਿਹੜੀ ਹੈ ਉਹ ਫਿਰ ਐਕਵਾਇਰ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਐਕਵਾਇਰ ਹੋਈ ਹੈ। ਪਹਿਲਾਂ ਇਹ ਬਾਈਪਾਸ ਵਿੱਚ ਕਾਫੀ ਸਾਰਾ ਏਰੀਆ ਆ, ਉਸ ਤੋਂ ਬਾਅਦ ਇਹ ਸੱਤ ਨੰਬਰ ਸਕੀਮ ਵਿੱਚ ਆਇਆ। ਇਹ ਸਾਰਾ ਉਹੀ ਪਰਿਵਾਰਾਂ ਦਾ ਆਇਆ ਕਿ ਜਿਹੜੇ ਕਿ ਇਹ ਹੁਣ ਆ ਰਿਹਾ ਹੈ। ਜੇਕਰ ਇਹ ਹੁਣ ਇਦਾਂ ਐਕਵਾਇਰ ਕਰ ਲੈਂਦੇ ਆ ਤਾਂ ਸਾਡਾ ਘੁਰਾਲਾ ਹੀ ਖਤਮ ਹੋ ਜਾਏਗਾ, ਬਿਲਕੁਲ ਹੀ ਜਿਹੜਾ ਨਾਮੋ ਨਿਸ਼ਾਨ ਆ ਉਹ ਘੁਰਾਲੇ ਦਾ ਮਿਟ ਜਾਏਗਾ। ਅਸੀਂ ਰਿਕਵੈਸਟ ਕਰਦੇ ਹਾਂ ਭਗਵੰਤ ਮਾਨ ਨੂੰ ਕਿ ਇਸ ਤਰ੍ਹਾਂ ਨਾ ਕੀਤਾ ਜਾਏ, ਕਿਰਪਾ ਕਰਕੇ ਇੱਦਾਂ ਨਾ ਕੀਤਾ ਜਾਏ, ਕਿਉਂਕਿ ਬਿਲਕੁਲ ਉਹ ਗੱਲ ਸਾਡੇ ਸਾਰੇ ਸਾਧਨ ਖਤਮ ਕਰ ਰਹੇ ਆ। ਜੋ ਲੋਕ ਕਈਆਂ ਕੋਲ ਨੌਕਰੀਆਂ ਹੁੰਦੀਆਂ ਜਾਂ ਕੁਛ ਵੀ ਹੈ, ਅਸੀਂ ਤਾਂ ਇੱਥੋਂ ਹੀ ਆਪਣਾ ਰੋਜ਼ਗਾਰ ਚਲਾ ਰਹੇ ਹਾਂ, ਇੱਥੋਂ ਹੀ ਸਾਡਾ ਜਿਹੜਾ ਗੁਜ਼ਰ ਬਸਰ ਹੋ ਰਿਹਾ ਹੈ। ਤੇ ਸਰਕਾਰ ਨੂੰ ਰਿਕਵੈਸਟ ਹੈ ਕਿ ਅਸੀਂ ਉਹ ਸਾਨੂੰ ਇੱਦਾਂ ਨਾ ਕਰਨ।